ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਚੱਲਦੀ ਆ ਸਪਰੇ ਕਰੋਡਾ ਆਲੂ ਤੇ ਜਿਹੜਾ ਆਪਣਾ। ਇੱਧਰ ਪੱਟ ਲਾ ਬਿਹਾਰੀ, ਇੰਨੀ ਵਿੱਚ ਨਵੇਂ ਮੈਂ ਅੱਜ ਬੂਟ ਪਾਏ ਆ ਪਹਿਲੇ ਦਿਨ, ਉਹੀ ਤੂੰ ਲਵੇੜ ਦੇ। ਆਹ ਪੱਟ ਲਾ, ਆਹੀ ਪੱਟ, ਹਾਂ। ਬੂਟਾ ਪੱਟ ਲਾ। ਹੋ ਗਿਆ। ਕਿੰਨੇ ਦਾਣੇ ਆ? ਗਿੱਲਾ ਪੂਰਾ ਹੈ ਨਾ ਫਿਰ ਤਾਂ। ਚੱਲ ਆਹ ਸਪਰੇਅ ਕਰ ਦੇ, ਇਹ ਸਪਰੇਅ ਹੋ ਜੂਗੀ, ਧੁੱਪਾਂ ਲੱਗਣਗੀਆਂ, ਵਧੀਆ ਹੋ ਜਾਣਾ ਸਾਈਜ਼। ਦੇਖ ਲਓ, ਬੇਲ ਪੂਰੀ ਸੋਹਣੀ ਪਈ ਆ, ਕਿਉਂਕਿ ਲੇਟ ਲੱਗਿਆ ਸੀ ਕਰੋਡਾ ਆਪਣਾ, ਤੇ ਹੁਣ ਬੇਲ ਸਾਂਭਣ ਲਈ ਵੀ ਸਪਰੇਹਾਂ ਕਰਨ ਲੱਗਿਆ। ਕਬਜ਼ ਦਵਾਈ ਕਰ ਰਹੇ ਆ, ਨਾਲ 13-0-45 ਪਾਈ ਆ। ਬੇਲ ਬੂਲ ਤਾਂ ਬਹੁਤ ਮੋਟੀ ਆ, ਪੂਰੀ ਉਹਦੇ ਵਰਗੀ ਆ, ਆਪਣੀਆਂ ਉਂਗਲੀਆਂ ਤੋਂ ਵੀ ਮੋਟੀ। ਅੱਜ ਕੱਲ੍ਹ ਪਤਾ ਕੀ ਗੱਲ ਆ ਬਾਈ, ਦੁਨੀਆ ਦੇ ਵਿੱਚ ਨਾ ਜੇ ਕੋਈ ਬੰਦਾ ਸੱਚੀ ਗੱਲ ਕਰ ਦਿੰਦਾ ਵੀ ਹਾਂ, ਸੱਚ ਦੱਸਦਾ ਆਪਦਾ, ਆਪਣੇ ਸਿਰਫ ਇਹੀ ਗੱਲ ਇੱਕ ਉਹ ਆ, ਮਜਬੂਰੀ ਆ ਕਿ ਤਾਂ ਹੀ ਬੰਦੇ ਆ ਕੇ ਸਾਰੇ ਜਾਣੇ, ਜਾਣੀ ਕਿ ਜਿਵੇਂ ਹੈਗਾ ਵੀ ਝੂਠਾ ਪ੍ਰਚਾਰ, ਝੂਠੀਆਂ ਗੱਲਾਂ ਤੇ ਜ਼ਿਆਦਾ ਯਕੀਨ ਹੁੰਦਾ ਆਪਾਂ ਨੂੰ ਸਾਰਿਆਂ ਨੂੰ, ਹਨਾ। ਜੇ ਕੋਈ ਬੰਦਾ ਆਪਦੀ ਸੱਚ ਦੱਸਦਾ, ਹਕੀਕਤ ਦੱਸਦਾ ਵੀ ਨਹੀਂ ਖੇਤੀ ਦੇ ਵਿੱਚ ਆਹ ਚੀਜ਼ ਆ, ਨਹੀਂ ਖੇਤੀ ਦੇ ਵਿੱਚ ਆਹ ਚੀਜ਼ ਆ, ਉਹ ਤੇ ਬਹੁਤ ਵੀਰਾਂ ਨੂੰ ਕਿੰਤੂ ਪਰੰਤੂ ਹੋ ਜਾਂਦਾ, ਹਨਾ। ਤੇ ਜਿੱਦਾਂ ਮੈਂ ਕੱਲ੍ਹ ਜਿਹੜੀ ਵੀਡੀਓ ਬਣਾਈ ਸੀ, ਉਹ ਚਲੋ ਜੋ ਆਪਦੇ ਦਿਲ ਦੀ ਗੱਲ ਸੀ ਉਹ ਮੈਂ ਉਹ 'ਚ ਕਰਤੀ, ਹਨਾ। ਤੇ ਕੋਈ ਮਾੜਾ ਤਾਂ ਕਰਿਆ ਨਹੀਂ, ਜੇ ਵੀਡੀਓ ਬਣਾਈ ਆ ਉਹ 'ਚ ਦਿਲ ਦੀ ਗੱਲ ਤਾਂ ਆਪਣੀ ਕਰ ਸਕਦੇ ਆ, ਹਨਾ। ਤੇ ਉਹ ਸਾਰੇ ਆਲੂ ਵਾਲੇ ਵੀਰਾਂ ਦੇ ਉੱਤੇ ਰਿਲੇਟਡ ਸੀ, ਹਨਾ। ਤੇ ਜਿਹੜੇ ਵੀਰ ਨੇ ਕਿਸੇ ਨੇ ਵੀ ਆਲੂ ਬੀਜੇ ਹੋਏ ਆ, ਉਹ ਉਹਦੇ ਉੱਤੇ ਗੱਲ ਢੁਕਦੀ ਆ ਪੂਰੀ, ਹਨਾ, ਕਿ ਜੇ ਉਹ 'ਚ ਕੋਈ ਵੀ ਚੀਜ਼ 1% ਵੀ ਗਲਤ ਆ ਤਾਂ ਮੈਨੂੰ ਵੀਰ ਉਹ ਫੜ ਸਕਦਾ, ਹਨਾ, ਕਹਿ ਸਕਦਾ ਵੀ ਹਾਂ ਐਦਾਂ ਨਹੀਂ। ਪਰ ਜਿਹੜੇ ਵੀਰਾਂ ਨੇ ਕਦੇ ਆਲੂ ਬੀਜਿਆ ਵੀ ਨਹੀਂ ਜਾਂ ਕਦੇ ਲਾਉਣ ਦੀ ਸੋਚੀ ਵੀ ਨਹੀਂ, ਹਨਾ, ਉਹ ਵੀਰ ਬਹੁਤ ਕਿੰਤੂ ਪਰੰਤੂ ਕਰਦੇ ਆ, ਹਨਾ, ਕਿ ਤੈਨੂੰ ਦੇਖ ਕੇ ਆਲੂ ਲਾ ਲਏ, ਤੈਨੂੰ ਦੇਖ ਕੇ ਫਸ ਗਏ, ਤੈਨੂੰ ਦੇਖ ਕੇ ਆਹ ਕਰ ਲਿਆ। ਵੀਰੇ ਗੱਲ ਸੁਣੋ, ਜੇ ਮੈਨੂੰ ਰੋਟੀ ਦੀ ਭੁੱਖ ਲੱਗੀ ਆ ਨਾ, ਤਾਂ ਮੇਰਾ ਜੀ ਕਰੂ, ਮੈਂ ਤਾਂ ਹੀ ਖਾਊਂਗਾ। ਤੇ ਆਲੂ ਕਿਸੇ ਨੂੰ ਦੇਖ ਕੇ ਨਹੀਂ ਲੱਗਦੇ, ਕਿਉਂਕਿ ਆਲੂ ਲੱਗਦੇ ਆ ਜੇ ਜੇਬ 'ਚ ਪੈਸੇ ਆ ਤਾਂ ਆਲੂ ਲੱਗਣੇ ਆ, ਠੀਕ ਆ ਨਾ? ਤੇ ਨਹੀਂ ਨਹੀਂ ਲੱਗਦੇ, ਕਿਉਂਕਿ 1 ਕਿੱਲਾ ਆਲੂ ਲਾਉਣ ਤੇ ਤਾਂ ਜਾ ਕੇ 50 ਤੋਂ 60 ਹਜ਼ਾਰ ਰੁਪਇਆ ਖਰਚਾ ਆਉਂਦਾ, ਤਾਂ ਜਾ ਕੇ ਆਲੂ ਲੱਗਣੇ। ਇਹ ਗੱਲਾਂ ਮਾਰਨੀਆਂ ਨਾ ਤੇ ਕਮੈਂਟ ਕਰਨੇ, ਇਹ ਬਹੁਤ ਸੌਖੀ ਗੱਲ ਆ। ਤੇ ਜਦੋਂ ਤੁਸੀਂ ਫੀਲਡ ਦੇ ਵਿੱਚ ਆ ਕੇ ਸੱਚਾਈ 'ਚ ਉਤਰਨਾ, ਉਹ ਗੱਲ ਵੱਖਰੀ ਆ, ਠੀਕ ਨੀ? ਕਿਸੇ ਦੀ ਰੀਸ ਨਹੀਂ ਹੁੰਦੀ ਆਲੂਆਂ ਦੇ। ਜੇ ਆਪਣੇ 'ਚ ਦਮ ਆ, ਆਪਾਂ ਤਾਂ ਲਾਵਾਂਗੇ, ਨਹੀਂ ਨਹੀਂ ਕਿਸੇ ਤੋਂ ਆਲੂ ਲੱਗਦਾ, ਠੀਕ ਨੀ? ਐਵੇਂ ਨਾ ਬੇਫਜ਼ੂਲੀ ਗੱਲਾਂ ਨਾ ਕਰਿਆ ਕਰੋ। ਤੇ ਜੇ ਕਿਸੇ ਨੂੰ ਭੁੱਖ ਆ ਤਾਂ ਆਲੂ ਲੱਗੂਗਾ, ਤਾਂ ਮੈਂ ਰੋਟੀ ਖਾਊਂਗਾ। ਜੇ ਮੇਰਾ ਨਹੀਂ ਜੀ ਕਰਦਾ ਰੋਟੀ ਖਾਣ ਨੂੰ, ਕੋਈ ਧੱਕੇ ਨਾਲ ਮੇਰੇ ਮੂੰਹ 'ਚ ਨਹੀਂ ਪਾ ਸਕਦਾ, ਠੀਕ ਨੀ? ਉੱਦਾਂ ਹੀ ਆਲੂਆਂ ਦਾ ਕੰਮ ਆ। ਲਓ ਜੀ, ਅੱਜ ਲੱਗੇ ਹੋਏ ਆ ਸਪਰੇਅ ਕਰਨ ਆਲੂਆਂ ਤੇ। ਕਰੋਡਾ ਆਲੂ ਆ ਇਹ ਆਪਣਾ, ਲੇਟ ਲਾਇਆ ਸੀਗਾ। ਕਵਚ ਕਰਨ ਲੱਗੇ ਹੋਏ ਆ ਤੇ ਨਾਲ 13-0-45 ਪਾਈ ਆ ਤੇ ਨਾਲ ਤੇਲੇ ਵਾਲੀ ਪਾਈ ਆ, ਕਿਉਂਕਿ ਇਹਦੀ ਬੇਲ ਆਪਾਂ ਹਜੇ ਸਾਂਭ ਕੇ ਰੱਖਣੀ ਆ, ਇਹਦੀ ਬੇਲ ਆਪਾਂ ਲੇਟ ਵੱਢਣੀ ਆ, ਤਾਂ ਕਰਕੇ ਇਹਨੂੰ ਲੰਬਾ ਥੋੜ੍ਹਾ ਜਿਹਾ ਹਜੇ ਆਹ ਮਹੀਨੇ 'ਚ ਤਾਂ ਨਹੀਂ ਵੱਢਣੀ ਬੇਲ, ਵੱਢਾਂਗੇ ਘੱਟੋ ਘੱਟ 10-12 ਤਰੀਕ, 10 ਤਰੀਕ ਤੋਂ ਨੇੜੇ ਜਾ ਕੇ ਵੱਢਾਂਗੇ। ਓਨਾ ਟਾਈਮ ਆਲੂ ਨੂੰ ਸਾਂਭਣਾ ਵਾ, ਕਿਉਂਕਿ ਲੇਟ ਲਾਇਆ ਸੀਗਾ ਤੇ ਸਾਂਭਣਾ ਜ਼ਰੂਰੀ ਆ। ਤੇ ਤੇਲੇ ਤੂਲੇ ਵਾਲੀਆਂ ਸਪਰੇਹਾਂ ਕਰਦੇ ਆ ਤਾਂ ਸਾਂਭਾਂਗੇ ਇਹਨੂੰ ਜ਼ਰੂਰ। ਪਾ ਦੇ ਫਿਰ ਵੀਰੇ, ਕੋਈ ਗੱਲ ਨਹੀਂ। ਹਾਂ, ਬਸ ਉਹੀ ਹੈ, ਪਾ ਲਾ ਫਿਰ, ਕੋਈ ਗੱਲ ਨਹੀਂ। ਹੈਗਾ ਹੈਗਾ ਵੀਰੇ, ਲੈ ਜਾ, ਕੋਈ ਗੱਲ। ਗੱਲ ਹੈਗੀ ਆ ਇਉਂ, ਜੇ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਣਾ ਹਨਾ, ਤਾਂ ਉਹਦੇ ਵਿੱਚ ਹਰ ਇੱਕ ਚੀਜ਼ ਦੱਸਣਾ ਮੇਰਾ ਫਰਜ਼ ਬਣ ਜਾਂਦਾ ਹਨਾ, ਕਿ ਕੋਈ ਵੀ ਚੀਜ਼ ਹੈ ਚਾਹੇ, ਤੇ ਮੈਂ ਦੱਸਦਾ ਵੀ ਆ ਹਨਾ। ਐਂ ਤਾਂ ਹੁਣ ਵੀਰਾਂ ਦੇ ਭਿੰਡੀ ਰਿਲੇਟਡ ਮੈਨੂੰ ਫੋਨ ਆਉਂਦੇ ਰਹਿੰਦੇ ਆ ਕਿ ਫਿਰ ਮੈਂ ਹਰ ਇੱਕ ਗੱਲਾਂ ਝੂਠ ਮਾਰਿਆ ਕਰਾਂ ਵੀ ਕਿਸੇ ਨੂੰ ਰਾਏ ਦੇਣੀ ਮਾੜੀ ਗੱਲ ਆ, ਇਹ ਗੱਲ ਮੈਨੂੰ ਦੱਸ ਦਿਓ ਹਨਾ। ਮੱਕੀ ਰਿਲੇਟਡ ਫੋਨ ਆਉਂਦੇ ਆ, ਵੀਰੇ ਕਿਹੜਾ ਬੀਜ ਬੀਜੀਏ, ਉਹ ਵੀ ਗੱਲਾਂ ਫਿਰ ਮਾੜੀਆਂ ਗੱਲਾਂ ਨੇ ਦੱਸਣੀਆਂ ਵੀ ਜੇ ਕਿਸੇ ਨੂੰ ਆਪਾਂ ਰਾਏ ਦਿੰਨੇ ਆ ਵੀ ਉਹ ਨਹੀਂ ਦੱਸਣੀ ਚਾਹੀਦੀ, ਦੱਸ ਦਿਓ ਹਨਾ। ਫਿਰ ਤਾਂ ਆਪਾਂ ਪਿੱਛੇ ਹਟ ਜਾਂਦਾ ਬੰਦਾ ਤੇ ਹਨਾ।
ਤੇ ਦੇਖੋ, ਖੇਤੀ ਤਾਂ ਕਰਮਾਂ ਸੇਤੀ ਆ, ਹਨਾ। ਸਭ ਨੇ ਆਪੋ ਆਪਣੇ ਕਰਮਾਂ ਦਾ ਖਾਣਾ ਵਾ। ਕਿਸੇ ਦੇ ਕਰਨ ਨਾਲ, ਕਿਸੇ ਦੇ ਜ਼ਿਆਦੇ ਆਲੂ ਲਾਉਣ ਦੇ ਨਾਲ ਇਹ ਕੋਈ ਚੀਜ਼ਾਂ ਨਹੀਂ ਹੁੰਦੀਆਂ। ਤੇ ਐਵੇਂ ਵਾਧੂ ਦੀਆਂ ਗੱਲਾਂ ਵੀ ਹਾਂ ਐਂ ਹੋ ਗਿਆ ਜਾਂ ਐਂ ਹੋ ਗਿਆ, ਉਹ ਚੀਜ਼ਾਂ ਕੁਛ ਨਹੀਂ ਹੁੰਦੀਆਂ, ਠੀਕ ਆ। ਤੇ ਜਿਹੜਾ ਕੁਛ ਹੋਣਾ ਉਹ ਤਾਂ ਹੋਣਾ ਹੀ ਹੋਣਾ ਵਾ, ਕੋਈ ਨਹੀਂ ਉਹਨੂੰ ਰੋਕ ਸਕਦਾ। ਤੇ ਮੇਰਾ ਫਰਜ਼ ਆ, ਆਪਾਂ ਕਿਸੇ ਨੂੰ ਗਲਤ ਰਾਏ ਨਹੀਂ ਦਿੰਦੇ, ਨਾ ਗਲਤ, ਜਿੰਨੇ ਕੁ ਜੋਗੇ ਵਾਲਾ ਹੈਗਾ, ਜਿੰਨਾ ਕੁ ਮੈਨੂੰ ਪਤਾ ਵਾ, ਉਨੀ ਰਾਏ ਆਪਾਂ ਸਹੀ ਦੇ ਦਈਦੀ ਆ। ਬਾਕੀ ਆਪਾਂ ਨੂੰ ਕੁਛ ਪਤਾ ਨਹੀਂ, ਜੋ ਮਾਲਕ ਨੇ ਚਾਹਿਆ ਉਹੀ ਹੋਣਾ ਬਾਕੀ ਤਾਂ, ਹਨਾ। ਮੇਰਾ ਫਰਜ਼ ਆ ਜਿੰਨਾ ਕੁ ਜੋਗਾ ਮੈਨੂੰ ਅਕਲ ਆ, ਜਿੰਨੀ ਕੁ ਮਾੜੀ ਮੋਟੀ, ਬਾਹਲੀ ਤਾਂ ਅਕਲ ਹੈ ਨਹੀਂ ਗੀ, ਮਾੜੀ ਮੋਟੀ ਹੋਈ ਆ, ਜਿੰਨੀ ਕੁ ਅਕਲ ਆਪਾਂ ਉਨੀ ਕੁ ਵਰਤ ਕੇ ਜਿਹੜੇ ਵੀਰ ਨੂੰ ਮੈਨੂੰ ਜਿੰਨਾ ਕੁ ਪਤਾ ਉਹ ਨੌਲੇਜ ਦੱਸ ਦਈਦੀ। ਜਿਹੜੇ ਵੀਰ ਨਵੇਂ ਸੀ, ਆਪਾਂ ਹਰੇਕ ਨੂੰ ਰਾਏ ਦੇਈਦੀ ਆ, ਹਨਾ। ਬਸ ਆਪਣੀਆਂ ਫਸਲਾਂ ਦਾ ਮਜ਼ਾਕ ਨਾ ਬਣਾਓ, ਬਸ ਇਹੀ ਚੀਜ਼ ਆ। ਵੀਰੇ, ਕੱਲ੍ਹ ਨੂੰ ਨਾ ਆਪਣੇ ਸਾਹਨੇਵਾਲ ਤੋਂ ਲੁਧਿਆਣੇ ਰੋਡ ਦੇ ਉੱਤੇ 30 ਜਨਵਰੀ ਤੋਂ ਸ਼ੁਰੂ ਹੋਣ ਲੱਗਿਆ ਤੇ ਐਗਰੀ ਐਕਸਪੋ ਇੰਡੀਆ ਦਾ, ਤੇ ਉਹਦੇ ਵਿੱਚ ਬਹੁਤ ਕੰਪਨੀਆਂ ਨੇ ਉੱਥੇ ਆਪਦੀਆਂ ਸਟਾਲਾਂ ਲਾਈਆਂ। ਤਾਂ 30 ਤਰੀਕ ਤੋਂ ਲੈ ਕੇ 1 ਫਰਵਰੀ ਤੱਕ ਆ, 3 ਦਿਨ ਚੱਲਣਾ। ਤੇ ਸਾਰੇ ਵੀਰਾਂ ਨੂੰ ਇਨਵੀਟੇਸ਼ਨ ਆ ਕਿ ਸਾਰੇ ਵੀਰ, ਹੁਣ ਤਾਂ ਦੇਖੋ ਹੈਗੇ ਤਾਂ ਆਪਾਂ ਵੀ ਵਿਹਲ ਹੈਗਾ ਹੀ ਆ, ਮੀਂਹ ਪੈ ਗਿਆ, ਕੋਈ ਕਣਕਾਂ ਨੂੰ ਪਾਣੀ ਨਹੀਂ ਲੱਗਣਾ, ਕੋਈ ਕੁਛ ਨਹੀਂ ਹੋਣਾ, ਤਾਂ ਸਾਰੇ ਵੀਰ ਉੱਥੇ ਜ਼ਰੂਰ ਪਹੁੰਚਿਓ। ਕੱਲ੍ਹ ਤੋਂ ਸਟਾਰਟ ਆ। ਸਾਰੀਆਂ ਦੇਖੋ ਕੰਪਨੀਆਂ ਮਸ਼ੀਨਰੀ ਦੀਆਂ ਵੀ ਆਉਣਗੀਆਂ, ਸੀਡ ਵਾਲੀਆਂ ਵੀ ਆਉਣੀਆਂ। ਇਹ ਮੇਲੇ ਦੀ ਨਾ, ਮੇਲਾ ਕਹਿ ਲਓ, ਐਕਸਪੋ ਕਹਿ ਲਓ, ਇਹਦੀ ਇੱਕ ਖਾਸ ਗੱਲ ਆ ਕਿ ਜਿਵੇਂ ਨਿੱਕੇ ਨਿੱਕੇ ਚੋਂ ਟੂਲ ਵੀ ਬਣਦੇ ਆ ਨਾ, ਜਿਵੇਂ ਬੈਰਿੰਗ ਬਣਦਾ ਜਾਂ ਹੋਰ ਵੀ ਮਸ਼ੀਨਾਂ ਬਣਦੀਆਂ ਨੇ ਕੱਪੜੇ ਵਾਲੀਆਂ ਜਾਂ ਕੁਛ ਵੀ ਆ, ਪੂਰੀਆਂ ਉਹ ਲੁਧਿਆਣੇ ਦੇ ਵਿੱਚ ਜਿੰਨੀ ਦੂਰੋਂ ਦੂਰੋਂ ਵੀ ਜਿੰਨੀਆਂ ਕੰਪਨੀਆਂ ਨੇ, ਉਹ ਇੱਥੇ ਸਟਾਲ ਲਾਉਂਦੀਆਂ ਨੇ। ਛੋਟੇ ਛੋਟੇ ਸਟਾਲ ਲੱਗੇ ਹੁੰਦੇ ਆ ਉਹਨਾਂ ਦੇ ਅੰਦਰ, ਹਾਲਾਂ ਦੇ ਅੰਦਰ, ਹਨਾ। ਤਾਂ ਜਿਹੜੇ ਨਵੇਂ ਸਟਾਰਟਅਪ ਵੀ ਆ, ਉਹ ਵੀ ਉੱਥੇ ਆਉਣਗੇ। ਤੇ ਕੱਲ੍ਹ ਤੋਂ ਸਟਾਰਟ ਹੋ ਰਿਹਾ, 30, 31, 1, 3 ਦਿਨ ਚੱਲਣਾ। ਤਾਂ ਸਾਰੇ ਵੀਰਾਂ ਨੂੰ ਬੇਨਤੀ ਆ, ਇਹ ਜਿਹੜੀ ਦੋਰਾਹੇ ਵਾਲੀ ਨਹਿਰ ਨਹੀਂ, ਜਦੋਂ ਤੁਸੀਂ ਖੰਨੇ ਕੰਨੀ ਆਉਣਾ, ਦੋਰਾਹੇ ਵਾਲੀ ਨਹਿਰ ਦੇ ਕੋਲੇ ਆ। ਤੇ ਇੱਧਰੋਂ ਜਦੋਂ ਆਪਾਂ ਸਾਹਨੇਵਾਲ ਤੋਂ ਦੋਰਾਹੇ ਵੱਲ ਨੂੰ ਜਾਂਦੇ ਆ, ਗੋਲਡਨ ਹੱਟ ਦੇ ਬਿਲਕੁਲ ਥੋੜ੍ਹਾ ਜਿਹਾ ਅੱਗੇ ਜਾ ਕੇ ਗੁਰਦੁਆਰਾ ਸਾਹਿਬ ਦੇ ਨਾਲ। ਜੇ ਸਮਝ ਲਓ ਲੁਧਿਆਣੇ ਵੱਲੀਓਂ ਜਾਣਾ ਤੁਸੀਂ ਤਾਂ ਸੱਜੇ ਹੱਥ ਆ, ਜੇ ਖੰਨੇ ਕੰਨੀਓਂ ਆਉਣਾ ਤੁਸੀਂ ਖੱਬੇ ਹੱਥ ਆ। ਦੋਰਾਹੇ ਵਾਲੀ ਨਹਿਰ ਤੋਂ ਅੱਗੇ ਆ ਕੇ ਆ ਜੇ ਤੁਸੀਂ ਆਉਣਾ ਉੱਧਰੋਂ, ਹਨਾ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਸਾਰੇ ਵੀਰ ਉੱਥੇ ਜ਼ਰੂਰ ਪਹੁੰਚਿਓ ਤੇ ਗੇੜਾ ਦੇਣਾ। ਸਾਰੇ ਵੀਰ, ਨਵੀਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਣਗੀਆਂ। ਤੇ ਹੁਣ ਆਪਾਂ ਵਿਹਲੇ ਤਾਂ ਹੈਗੇ ਆ ਕਿ ਸਾਰੇ ਵੀਰ ਜ਼ਰੂਰ ਪਹੁੰਚਿਓ ਉੱਥੇ।
ਇੱਕ ਨਾ ਬਹੁਤ ਵੀਰਾਂ ਨੂੰ ਮੇਰਾ ਪਤਾ ਨਹੀਂ ਤਾਂ ਉੱਥੇ ਬੈਠਣਾ ਚੁੱਭਿਆ ਵੀ ਜਿਹੜਾ ਮੈਂ ਸ਼ਿਵਰਾਜ ਚੌਹਾਨ ਦੇ ਕੋਲੇ ਜਾ ਕੇ ਬਹਿ ਗਿਆ ਸੀਗਾ, ਹਨਾ। ਦੇਖੋ, ਇੰਨੀ ਮੇਰੀ ਔਕਾਤ ਤਾਂ ਹੈ ਨਹੀਂ ਸੀਗੀ, ਉਹ ਤਾਂ ਮੈਨੂੰ ਵੀ ਪਤਾ ਵੀ ਮੈਂ ਆਪਦੀ ਪਹੁੰਚ ਤੋਂ ਗਾਹਾਂ ਜਾ ਕੇ ਬਹਿ ਗਿਆ ਸੀ, ਹਨਾ, ਜੋ ਸੱਚਾਈ ਆ, ਹਨਾ। ਤੇ ਸ਼ਾਇਦ ਪਤਾ ਨਹੀਂ ਤਾਂ ਉਹ ਚੁੱਭੀ ਜਾਂਦਾ ਮੇਰਾ ਵੀਰਾਂ ਨੂੰ, ਬਾਹਲੇ ਵੀਰਿਆਂ ਨੂੰ ਤਾਂ, ਹਨਾ। ਤੇ ਪਤਾ ਨਹੀਂ ਕੀ ਗੱਲ ਆ ਕਿ ਉਸ ਚੀਜ਼ ਨੂੰ ਨਾ ਇੰਨਾ ਕੁ ਉਹ ਲੈਂਦੇ ਆ ਕਿ ਹਾਂ ਤੂੰ ਤਾਂ ਕਹੀ 60-65 ਕੁਆਂਟਲ ਮੱਕੀ ਨਿਕਲਦੀ ਆ। ਯਾਰ ਵੀਰੇ, ਜਿਨ੍ਹਾਂ ਨੇ ਮੱਕੀ ਬੀਜੀ ਆ ਉਹਨਾਂ ਨੂੰ ਪੁੱਛ ਕੇ ਦੇਖ ਲਓ ਵੀ 60-65 ਕੁਆਂਟਲ ਗਿੱਲੀ ਮੱਕੀ ਆਰਾਮ ਨਾਲ ਹੋ ਜਾਂਦੀ ਆ, ਠੀਕ ਨੀ? ਨਾਰਮਲੀ ਗੱਲਾਂ ਨੇ ਵੀ ਜਿਹੜੀ 60-65 ਕੁਆਂਟਲ ਮੱਕੀ ਹੋ ਜਾਂਦੀ ਆ, ਠੀਕ ਆ। ਹੁਣ ਇਹਦੇ ਵਿੱਚ ਨਾ ਤਾਂ ਕੋਈ ਝੂਠ ਵਾਲੀ ਗੱਲ ਸੀ, ਠੀਕ ਆ, ਨਾ ਕੋਈ ਇਹਦੇ ਵਿੱਚ ਦੁਹਰਾਏ ਸੀਗਾ ਕਿਸੇ ਗੱਲ ਦਾ, ਹਨਾ। ਜਿਹੜੇ ਵੀਰ ਮੱਕੀ ਬੀਜਦੇ ਆ ਉਹਨਾਂ ਨੂੰ ਪੁੱਛ ਕੇ ਦੇਖੋ ਵੀਰੇ, ਠੀਕ ਆ। ਜਿਹੜੇ ਵੀਰਾਂ ਨੇ ਮੱਕੀ ਬੀਜੀ ਨਹੀਂ, ਉਹ ਵੀਰ ਕਮੈਂਟ ਕਰਦੇ ਆ ਕਿ ਤੂੰ ਤਾਂ ਕਹਿੰਦਾ ਸੀ ਮੱਕੀ ਇੰਨੀ ਹੋ ਜਾਂਦੀ ਆ, ਫਲਾਨਾ ਹੋ ਜਾਂਦੀ ਆ, ਠੀਕ ਨੀ, ਵੀ ਤੂੰ ਤਾਂ ਐਂ ਕਹਿ ਦਿੰਦਾ ਸੀ ਫਲਾਨਾ ਕਹਿੰਦਾ। ਯਾਰ ਜੇ ਮੈਂ ਕਿਹਾ ਕੋਈ ਗੁਨਾਹ ਤਾਂ ਨਹੀਂ ਕਰਿਆ, ਜੇ ਉਹ ਤੇ ਕਹਿਤਾ ਤਾਂ ਕਿੱਡਾ ਕੁ ਵੱਡਾ ਪਹਾੜ ਡਿੱਗ ਪਿਆ ਵੀ ਜੇ ਮੈਂ ਕਹਿਤਾ ਉਹ, ਠੀਕ ਆ। ਮੈਂ ਤਾਂ ਆਪਦੇ ਫਸਲ ਦੇ ਬਾਰੇ ਹੀ ਦੱਸਿਆ ਸੀਗਾ। ਜਿਹੜੇ ਤੁਹਾਡੇ ਮੰਤਰੀ ਆ, ਜਿਨ੍ਹਾਂ ਤੇ ਤੁਸੀਂ ਵੋਟਾਂ ਪਾਉਂਦੇ ਆ, ਉਹ ਤੁਹਾਡੇ ਇੰਨੀਆਂ ਗੱਲਾਂ ਝੂਠੀਆਂ ਕਹਿ ਦਿੰਦੇ ਆ, ਉਹਨਾਂ ਦੇ ਥੱਲੇ ਕਦੀ ਕਮੈਂਟ ਕਰਿਆ ਤੁਸੀਂ ਜਾ ਕੇ? ਮੈਂ ਤਾਂ ਜੋ ਹਕੀਕਤ ਆ, ਮੈਂ ਤਾਂ ਉਹੀ ਗੱਲ ਕਹੀ ਸੀ, ਠੀਕ ਆ, ਵੀ ਹਾਂ ਵੀ ਇੰਨੀ ਮੱਕੀ ਨਿਕਲੀ ਸੀਗੀ, ਨਿਕਲਦੀ ਆ। ਵਿੱਚ ਵੀਰ 75-75 ਕੁਆਂਟਲ ਵਾਲੇ ਵੀ ਆ, ਮੈਂ ਤਾਂ 60-65 ਹੀ ਕਿਹਾ, ਵਿੱਚ ਵੀਰ 75-75 ਕੁਆਂਟਲ ਵਾਲੇ ਵੀ ਬੈਠੇ ਆ। ਹੁਣ ਤੁਸੀਂ ਦੱਸੋ ਫਿਰ ਉਹਨਾਂ ਨੂੰ ਕੀ ਕਹੋਗੇ ਵੀ ਉਹ ਵੀ ਝੂਠ ਬੋਲਦੇ ਆ, ਠੀਕ ਨੀ? ਵੀਰੇ, ਹਰ ਇੱਕ ਚੀਜ਼ ਤੇ ਨਾ ਯਾਰ ਉਹ ਨਾ ਕਰਿਆ ਕਰੋ ਵੀ ਹਾਂ ਜਿਹੜੇ ਵੀਰ ਬੀਜਦੇ ਆ ਉਹਨਾਂ ਨੂੰ ਪਤਾ ਵੀ ਹਾਂ ਨਿਕਲਦੀ ਆ ਜਾਂ ਨਹੀਂ ਨਿਕਲਦੀ। ਜਾਂ ਤਾਂ ਉਹ ਵੀਰ ਕਹਿ ਦੇਣ ਵੀ ਹਾਂ, ਜਿਹੜੇ ਵੀਰ ਮੱਕੀ ਲਾਉਂਦੇ ਆ ਉਹ ਵੀਰ ਕਹਿ ਦੇਣ ਵੀ ਹਾਂ ਵੀਰੇ ਨਹੀਂ ਇਹ ਝੂਠ ਆ, ਠੀਕ ਆ, ਵੀ ਨਹੀਂ ਨਿਕਲਦੀ। ਹਾਂ ਦੇਖੋ, ਜਦੋਂ ਦੜਾ ਪੈਣਾ, ਹੁਣ ਮੇਰਾ ਆਮ ਦੜਾ, ਮੈਂ ਤੁਹਾਨੂੰ ਵੀਡੀਓ 'ਚ ਵੀ ਬਹੁਤ ਵਾਰ ਕਿਹਾ ਵੀ ਆਮ ਦੜਾ 47, 48, 50 ਕੁਇੰਟਲ ਦਾ ਗਿੱਲੀ ਦਾ ਦੜਾ ਪੈ ਜਾਂਦਾ, ਹਨਾ। ਉਹ ਤਾਂ ਯਾਰ ਰੇਟ ਤੇ ਡਿਪੈਂਡ ਕਰਦਾ ਵੀ ਰੇਟ ਕਿੰਨੇ ਨੂੰ ਵਿਕੀ। ਹੁਣ ਰੇਟ ਕਈ ਵਾਰ 1000 ਨੂੰ ਹੀ ਵਿਕਦੀ ਆ, ਕਈ ਵਾਰ 800-900 ਨੂੰ ਵੀ ਵਿਕਦੀ ਸੀ ਪਿਛਲੇ ਸਾਲ, ਹਨਾ। ਗੱਲ ਤਾਂ ਉੱਥੇ ਆ ਕੇ ਮੈਟਰ ਉਹ ਡਿਪੈਂਡ ਕਰਦਾ। ਆਪਾਂ ਤਾਂ ਦੜੇ ਦੀ ਗੱਲ ਕਰਦੇ ਆ ਨਾ ਵੀ ਦੜਾ ਕਿੰਨੇ ਦਾ ਨਿਕਲਦਾ। ਹੁਣ ਜਿਹੜੇ ਵੀਰਾਂ ਦੀ ਘੱਟ ਆ ਮੱਕੀ, ਉਹ ਬਹੁਤ ਜ਼ਿਆਦਾ ਕੱਢ ਲੈਂਦੇ ਆ ਮੱਕੀ। ਜਿਹੜੇ ਬਾਹਲੀ ਸਾਂਭ ਲੈਂਦੇ ਉਹ ਬਾਈ 70-75 ਕੁਇੰਟਲ ਦੀ ਐਵਰੇਜ ਉਹੀ ਕੱਢ ਲੈਂਦੇ ਆ। ਹੁਣ ਮੈਂ ਕਦੇ ਵੀ ਇੱਕ ਬੀ ਨਹੀਂ ਲਾਉਂਦਾ, ਹਨਾ, ਮੈਂ ਅੱਡੋ ਅੱਡ ਬੀ ਲਾਉਣਾ। ਕਈ ਵੀਰ ਇੱਕੋ ਹੀ ਬੀ ਲਾਉਂਦੇ ਆ ਵੀ ਜਿਹੜੀ ਮੱਕੀ ਦਾ ਝਾੜ ਬਹੁਤ ਜ਼ਿਆਦੇ ਆ, ਠੀਕ ਆ। ਵੀ ਜਿਹੜੀ ਮੱਕੀ ਜਿਵੇਂ ਹੁਣ 1899 ਆ, 1890 ਆ, ਉਹ ਮੱਕੀਆਂ ਦਾ ਝਾੜ ਇਹ ਸਾਰੀਆਂ ਨਾਲੋਂ ਜ਼ਿਆਦੇ ਆ, 91 8 ਨਾਲੋਂ, 92 8 ਨਾਲੋਂ। ਬਟ ਕੀ ਆ, ਉਹ ਡਿੱਗਦੀਆਂ ਨੇ ਬਸ, ਉਹ ਡਿੱਗ ਪੈਂਦੀਆਂ, ਉਹਨਾਂ ਦਾ ਟਾਂਡਾ ਕਮਜ਼ੋਰ ਆ, ਉਹਨਾਂ ਦਾ ਝਾੜ ਬਹੁਤ ਜ਼ਿਆਦੇ ਆ, ਬਹੁਤ ਵੱਡਾ ਦਾਣਾ ਵਾ, ਠੀਕ ਆ। ਤੇ ਤੁਸੀਂ ਯਾਰ ਦੇਖੋ, ਇਹ 'ਚ ਕੋਈ ਝੂਠ ਨਹੀਂ ਸੀ ਬੋਲਿਆ ਮੈਂ, ਹਨਾ, ਕਿ ਐਂ ਝੂਠ ਬੋਲਤਾ ਸੀ। ਤੇ ਇੱਕ ਹੋਰ ਹੁਣ ਚਲੋ ਠੀਕ ਆ, ਮੈਨੂੰ ਦੇਖ ਕੇ ਵੀਰਾਂ ਨੇ ਆਲੂ ਲਾ ਲਏ, ਹਨਾ, ਚਲੋ ਕੋਈ ਗੁਨਾਹ ਤਾਂ ਮੈਂ ਕਰਿਆ ਨਹੀਂ, ਹਨਾ, ਪਰ ਮਾਮਲੇ ਵਧਾਉਣ ਨੂੰ ਤਾਂ ਨਹੀਂ ਸੀ ਮੈਂ ਕਹਿਤਾ ਕਿਸੇ ਨੂੰ ਵੀ ਮਾਮਲੇ ਵਧਾਉਣ ਦੇ ਲਈ, ਮਾਮਲੇ ਵਧਾਉਣ ਨੂੰ ਤਾਂ ਮੈਂ ਨਹੀਂ ਸੀ ਕਿਹਾ। ਉਹ ਤਾਂ ਵੀਰਾਂ ਨੇ ਆਪੇ ਵਧਾਇਆ ਕਿ ਉਹ ਵੀ ਮੈਂ ਸਾਰਿਆਂ ਨੂੰ ਸੁਨੇਹਾ ਦੇ ਕੇ ਆਇਆ ਸੀ ਵੀ ਮਾਮਲੇ ਵਧਾਉਣ ਦੇ ਗੱਲਾਂ। ਦੇਖੋ ਵੀਰੇ, ਮੈਂ ਉਹੀ ਵਾਰ-ਵਾਰ ਗੱਲ ਕਰਦਾ ਕਿ ਜਿਹਦਾ ਆਲੂ ਲਾਉਣਾ ਕਿਤੇ ਸੌਖਾ ਕੰਮ ਨਹੀਂ ਹੈਗਾ, ਬਹੁਤ ਮਿਹਨਤ ਲੱਗਦੀ ਆ, ਬਹੁਤ ਪੈਸਾ ਖਰਚ ਹੁੰਦਾ ਹਰ ਇੱਕ ਵੀਰ ਦਾ। ਇਹਨੂੰ ਆਲੂ ਨੂੰ ਜਿਗਰੇ ਵਾਲਾ ਬੰਦਾ ਹੀ ਲਾਉਂਦਾ ਵਾ ਆਲੂ, ਬਿਨਾਂ ਜਿਗਰੇ ਵਾਲੇ ਤੋਂ ਆਲੂ ਨਹੀਂ ਲੱਗਦਾ। ਤਾਂ ਇਸ ਕਰਕੇ ਕਮੈਂਟ ਕਰਨ ਲੱਗੇ ਮਾੜਾ ਜਿਹਾ ਦੇਖਿਆ ਕਰੋ ਕਿ ਹਾਂ ਕੀ ਆ। ਜਿਹੜੇ ਵੀਰਾਂ, ਦੇਖੋ ਯਾਰ, ਮੈਂ ਵੀ ਕਿਸੇ ਤੋਂ ਸਿੱਖਿਆ, ਮੈਂ ਵੀ ਸਿੱਖਦਾ ਵੀ ਆ ਰਿਹਾ ਅੱਜ। ਇਹ ਚੀਜ਼ ਨਹੀਂ ਹੈਗੀ ਕਿ ਮੈਂ ਭਾਈ ਸਾਰਾ ਕੁਝ ਕੀ ਮੈਂ ਉਹ ਕਰਦਾ, ਇੱਕ ਨਾਰਮਲ ਗੱਲਾਂ ਹੀ ਦੱਸਦਾ। ਘੱਟ ਤੋਂ ਘੱਟ ਖਰਚਾ ਕਰਵਾਇਆ ਖੇਤੀ ਤੇ, ਠੀਕ ਆ, ਘੱਟ ਤੋਂ ਘੱਟ ਤੁਹਾਡਾ ਡੀਜ਼ਲ ਬਚਦਾ ਵਾ, ਸਾਰਾ ਕੁਝ ਘੱਟ ਤੋਂ ਘੱਟ ਕਰਵਾਇਆ। ਮਹਿੰਗੀ ਦਵਾਈ ਨਹੀਂ ਕਦੇ ਰਿਕਮੈਂਡ ਕਰੀ ਆਪਾਂ, ਨਾ ਚੌਲਾਂ ਤੇ ਨਾ ਕਦੀ ਉਹਦੇ ਤੇ, ਹਨਾ। ਵਾਧੂ ਕਦੇ ਕੁਝ ਪਾਏ ਦੀ ਉਹ ਨਹੀਂ ਵੀਡੀਓ ਆਪਾਂ ਬਣਾਈ ਵੀ ਹਾਂ ਭਾਈ ਆਹ ਮੈਂ। ਤਾਂ ਵੀਰੇ ਗੱਲ ਨੂੰ ਸਮਝਿਆ ਕਰੋ, ਸਮਝ ਕੇ ਵਧੀਆ ਤਰੀਕੇ ਨਾਲ ਫੇਰ ਉਹ ਤੇ ਕਮੈਂਟ ਕਰਿਆ ਕਰੋ, ਠੀਕ ਹੈ ਨਾ। ਜੇ ਤਾਂ ਕੋਈ ਗੱਲ ਗਲਤ ਆ, ਫਿਰ ਤਾਂ ਮੰਨਿਆ ਹਨਾ ਕਿ ਹੁਣ ਮੈਂ ਤਾਂ ਇਉਂ ਤਾਂ ਹੈ ਨਹੀਂ ਵੀ ਮੈਂ ਕਦੇ ਇਹ ਚੀਜ਼ ਤਾਂ ਮੈਂ ਕਰੀ ਨਹੀਂ ਸੀਗੀ ਵੀ ਮੈਂ ਕਿਸੇ ਦੇ ਫਾਰਮਾਂ ਤੇ ਜਾ ਜਾ ਕੇ ਆਲੂ ਦਿਖਾ ਦਿਖਾ ਕੇ ਵੀਡੀਓ ਪਾਈ ਹੈ। ਮੈਂ ਤਾਂ ਸਿਰਫ ਇੱਕ ਆਪਦੇ ਕੰਮ ਦੀ ਵੀਡੀਓ ਪਾਈ ਸੀ, ਠੀਕ ਨੀ? ਮੇਰੀ ਇੱਕ ਵੀਡੀਓ ਦੇ ਵਿੱਚ ਕਹਿ ਦਿਓ ਵੀ ਹਾਂ ਭਾਈ, ਇੱਕ ਵੀਡੀਓ ਮੈਨੂੰ ਲੱਭ ਕੇ ਦਿਖਾ ਦਿਓ ਵੀ ਹਾਂ ਜੇ ਕਿਸੇ ਵੀਰ ਨੂੰ ਮੈਂ ਸੁਨੇਹਾ ਦਿੱਤਾ ਹੋਵੇ, ਨਹੀਂ ਨਹੀਂ ਸਾਰੇ ਜਾਣੇ ਆਲੂ ਲਾਇਆ ਕਰੋ, ਆਲੂ ਲਾਇਆ ਕਰੋ। ਤਾਂ ਉਹੀ ਗੱਲ ਬਾਰ-ਬਾਰ ਆਉਂਦੀ ਆ ਕਿ ਵੀਰੇ ਜਿਹਦੇ 'ਚ ਹਿੰਮਤ ਆ ਜਾਂ ਜਿਹਦਾ ਜੀ ਕਰਿਆ ਉਹ ਵੀਰ ਨੇ ਆਲੂ ਲਾਏ ਆ, ਕਿਸੇ ਦੇ ਕਹਿਣ ਤੇ ਕਿਸੇ ਦੇ ਕਰਨ ਤੇ ਕੋਈ ਨਹੀਂ ਕਰਦਾ, ਠੀਕ ਹੈ ਨਾ? ਕਿਸੇ ਦੇ ਕਹਿਣ ਤੇ ਤਾਂ ਕੋਈ ਬੰਦਾ ਪਾਣੀ ਨਹੀਂ ਪੀਂਦਾ, ਵੀ ਪਾਣੀ ਨੂੰ ਵੀ ਜੇ ਬੰਦਾ ਪੁੱਛਦਾ ਪਾਣੀ ਵੀ ਨਹੀਂ ਪੀਂਦਾ। ਜੇ ਕਿਸੇ ਦਾ ਮਨ ਕਰੂ ਪਾਣੀ ਪੀਣ ਨੂੰ ਜਾਂ ਰੋਟੀ ਖਾਣ ਨੂੰ ਤਾਂ ਹੀ ਖਾਊਗਾ। ਤਾਂ ਸੋ ਇਸ ਕਰਕੇ ਵੀਰੇ ਮਾਫੀ ਆ ਜੇ ਹੁਣ ਇਹੋ ਜਿਹੀਆਂ ਚੀਜ਼ਾਂ ਤੋਂ ਤੁਹਾਨੂੰ ਕਿਸੇ ਨੂੰ ਲੱਗਦਾ ਕਿ ਹਾਂ ਵੀ ਮੇਰੇ ਕਰਕੇ ਆਲੂ ਲਾ ਲਏ ਤਾਂ ਮੰਦਾ ਹੋ ਗਿਆ, ਇਹ ਚੀਜ਼ਾਂ ਤਾਂ ਨਾਰਮਲ ਆ। ਮੈਨੂੰ ਦੇਖ ਕੇ ਤਾਂ ਚਲੋ ਪੰਜਾਬ 'ਚ ਥੋੜ੍ਹੀ ਜਿਹੀ ਜਗ੍ਹਾ 'ਚ ਆਲੂ ਲਾ ਲਿਆ ਹੋਊ ਜਿਹੜੇ ਵੀਰਾਂ ਨੇ ਲੱਗ ਗਿਆ, ਪਰ ਆਲੂ ਨੂੰ ਸਾਂਭਣਾ ਵੀ ਤਾਂ ਜ਼ਰੂਰੀ ਆ। ਮੈਨੂੰ ਬਹੁਤ ਵੀਰਾਂ ਦੀਆਂ ਵੀਡੀਓ ਆਈਆਂ ਜਿਨ੍ਹਾਂ ਦੇ ਘਾਹ ਹੀ ਖੜਾ ਵਾ, ਬੇਲ ਤਾਂ ਹੋਈ ਹੋਈ ਨਹੀਂ, ਠੀਕ ਆ, ਉਹ ਚੋਂ ਆਲੂ ਕਿੱਥੋਂ ਨਿਕਲਣਾ ਦੱਸੋ? ਬਾਹਰਲੇ ਸਟੇਟਾਂ ਦੇ ਵਿੱਚ ਤਾਂ ਨਹੀਂ ਮੈਂ ਗਿਆ ਜਾਂ ਕਿਤੇ ਹੋਰ ਤਾਂ ਨਹੀਂ ਮੈਂ ਗਿਆ। ਹੁਣ ਐਂ ਤਾਂ ਵਿੱਚ ਵੀਰਾਂ ਨੇ ਆਲੂ ਪੱਟ ਕੇ ਦੁਬਾਰਾ ਫੇਰ ਆਲੂ ਬੀਜੇ, ਉੱਥੇ ਤਾਂ ਨਹੀਂ ਮੈਂ ਗਿਆ। ਮੈਨੂੰ ਕਈ ਵੀਰਾਂ ਦੇ ਫੋਨ ਆਏ ਆ ਵੀ ਵੀਰੇ ਅਸੀਂ ਆਲੂ ਪੱਟ ਕੇ ਐਂ ਕਰਕੇ ਦੁਬਾਰਾ ਆਲੂ ਲਾਉਣ ਲੱਗੇ ਆ। ਸਾਰਿਆਂ ਨੂੰ ਮਨਾ, ਉਹਨਾਂ ਨੂੰ ਮੈਂ ਮਨਾ ਕਰਿਆ, ਮੈਂ ਕਿਹਾ ਵੀਰੇ ਇੱਕ ਵਾਰ ਤਾਂ ਯਾਰ ਤੁਸੀਂ ਇੱਕ ਵਾਰ ਤੁਸੀਂ ਲੈ ਲਿਆ ਆਲੂਆਂ ਦਾ ਸਵਾਦ, ਵੀ ਹੁਣ ਦੂਜੀ ਵਾਰ ਹਾੜੂ ਆਲੂ ਨਾ ਲਾਓ ਹਨਾ। ਤੇ ਪਰ ਉਹ ਕਿੱਥੇ ਹਟਦੇ ਆ ਵੀਰ ਜਿਹੜੇ ਲਾਉਂਦੇ ਆ, ਉਹ ਕਹਿੰਦੇ ਕੋਈ ਨਹੀਂ ਵੀਰੇ ਹੁਣ ਅਸੀਂ ਤਾਂ ਯਾਰ ਹਰੇਕ ਸਾਲ ਹੀ ਲਾਉਂਦੇ ਆ ਦੋ ਦੋ ਵਾਰ ਆਲੂ ਲੈ। ਹੁਣ ਦੱਸੋ ਉਹ ਵੀਰਾਂ ਨੂੰ ਤਾਂ ਨਹੀਂ ਮੈਂ ਕਦੇ ਕਿਹਾ, ਮੈਂ ਤਾਂ ਸਾਲ ਦਾ ਵੀਡੀਓ ਪਾਉਣ ਲੱਗਿਆ, ਸਾਲ 2 ਸਾਲ ਦਾ। ਆਲੂ ਤਾਂ ਉਦੋਂ ਪਹਿਲਾਂ ਤੋਂ ਹੀ ਲੱਗਦਾ ਆ ਰਿਹਾ। ਮੈਂ ਤਾਂ ਕਿਹੜੇ ਬਾਗ ਦੀ ਮੂਲੀ ਆ ਕਿ ਮੇਰੇ ਤੋਂ ਤਾਂ ਬਹੁਤ ਵੱਡੇ ਵੱਡੇ ਵੀਰ ਜ਼ਿਆਦੇ ਜ਼ਿਆਦੇ ਖੇਤੀਆਂ ਵਾਲੇ ਮੇਰੇ ਤੋਂ ਤਾਂ ਆਲੂ ਲਾਉਂਦੇ ਆ, ਮੈਂ ਤਾਂ ਇੱਕ ਨਾਰਮਲ ਜਿਹੀ ਖੇਤੀ ਵਾਲਾ ਬੰਦਾ, ਠੀਕ ਨੀ? ਤਾਂ ਸੋ ਇਸ ਕਰਕੇ ਇੱਕ ਮੈਂ ਇਹ ਵੀ ਦੇਖਿਆ ਕਮੈਂਟ ਵੀ ਉਹੀ ਵੀਰ ਕਰਦੇ ਆ ਜਿਨ੍ਹਾਂ ਦੇ ਨਾ ਆਲੂ ਲੱਗੇ ਹੋਏ ਆ ਨਾ ਮੱਕੀ ਲਾਈ ਹੋਣੀ ਆ, ਉਹੀ ਵੀਰ ਕਮੈਂਟ ਕਰਨਗੇ ਉਹਦੇ ਥੱਲੇ। ਜਿਹੜੇ ਵੀਰਾਂ ਨੇ ਆਲੂ ਬੀਜੇ ਆ ਜਾਂ ਜਿਨ੍ਹਾਂ ਨੇ ਕਰਿਆ ਉਹ ਕੋਈ ਨਹੀਂ ਕਮੈਂਟ ਕਰਦਾ। ਇਹ ਚੀਜ਼ ਆ।
ਬਾਕੀ ਹੁਣ ਤਾਂ ਇਹੀ ਸਿੱਖਣ ਨੂੰ ਮਿਲਿਆ ਕਿ ਕਿਤੇ ਵੀ ਜਾ ਕੇ ਕੋਈ ਵੀ ਵੀਡੀਓ ਨਾ ਬਣਾਓ, ਨਾ ਹੀ ਕਿਤੇ ਜਾਵੋ। ਬਸ ਜੇ ਤੁਸੀਂ ਕਿਤੇ ਜਾ ਕੇ ਆਪਣੀ ਗੱਲ ਵੀ ਕਰਦੇ ਹੋ, ਆਪਦੀ ਖੇਤੀ ਦੀ ਵੀ ਗੱਲ ਕਰਦੇ ਹੋ, ਕਰੋ ਹੀ ਨਾ, ਠੀਕ ਆ? ਨਾ ਹੀ ਵੀਡੀਓ ਬਣਾਓ। ਬਸ ਜੇ ਕਿਤੇ ਜਾਣਾ, ਚੁੱਪ ਕਰਕੇ ਮਿਲ ਕੇ ਆ ਕੇ ਵੀਡੀਓ ਬਣਾਓ ਹੀ ਨਾ, ਬਸ ਨਾਰਮਲ ਹੀ ਰਹਿਣ ਦਿਓ, ਹਨਾ। ਉਹ 60-65 ਕੁਆਂਟਲ ਜਾਣੀ ਕਿ ਮੇਰਾ ਕਹਿਣਾ ਬਹੁਤ ਚੁੱਭਿਆ, ਹਨਾ। ਪਰ ਜਿਹੜੇ ਵਿੱਚ ਉਹ ਅਸੀਂ ਜਿਹੜੀਆਂ ਹੋਰ ਗੱਲਾਂ ਕਰੀਆਂ, ਸਮੱਸਿਆਵਾਂ ਦੱਸੀਆਂ ਸੀਗੀਆਂ ਵੀ ਹਾਂ ਵੀ ਆਹ ਸਮੱਸਿਆ ਆਉਂਦੀਆਂ ਸਾਨੂੰ ਸੀਡ ਦੇ ਵਿੱਚ, ਵੀ ਸਾਨੂੰ ਡੀਏ ਆ ਟੈਗਿੰਗ ਲੱਗਦੀ ਆ, ਉਹ ਚੀਜ਼ਾਂ, ਹਨਾ, ਤੇ ਹੋਰ ਕਿੰਨੀਆਂ ਗੱਲਾਂ ਕਰੀਆਂ ਸਾਰਿਆਂ ਨੇ, ਉਹ ਚੀਜ਼ ਕਿਸੇ ਨੂੰ ਨਹੀਂ ਦੁਖੀ ਸੀ। ਇਹ ਚੀਜ਼ ਇੱਕ ਚੀਜ਼ ਨਹੀਂ ਫੜਿਆ ਹੋਇਆ, ਸਾਰਿਆਂ ਨੇ ਇੱਕ ਚੀਜ਼ ਨਹੀਂ ਫੜਿਆ ਹੋਇਆ। ਉਹ ਚੀਜ਼ ਤੇ ਤਾਂ ਸਾਨੂੰ ਸ਼ਾਬਾਸ਼ ਦਿੱਤੀ ਨਹੀਂ ਕਿਸੇ ਨੇ ਕਿ ਹਾਂ ਭਾਈ ਤੁਸੀਂ ਟੈਗਿੰਗ ਦੀ ਗੱਲ ਕਰੀ ਆ ਜਾਂ ਹੋਰ ਚੀਜ਼ਾਂ ਦੀ ਵੀ ਗੱਲ ਕਰੀ ਆ। ਉਹ ਚੀਜ਼ਾਂ ਸਾਰੀਆਂ ਭੁੱਲ ਗਏ, ਬਸ ਜੇ 60-65 ਕੁਇੰਟਲ ਮੱਕੀ ਕਹਿਤਾ ਤਾਂ ਉਹ ਚੀਜ਼ ਤੇ ਆ ਗਏ। ਤੇ ਫਿਰ 60-65 ਕੁਇੰਟਲ ਕਹਿਣ ਤੋਂ ਬਾਅਦ ਕੀ ਹੋ ਗਿਆ? ਪਹਾੜ ਤਾਂ ਡਿੱਗਿਆ ਨਹੀਂ ਬਈ ਉਦੋਂ ਬਾਅਦ ਆ ਕੇ ਉਹਨੇ ਕੀ ਕਰਤਾ ਆਪਣੇ ਤੇ, ਠੀਕ ਨਹੀਂ? ਉਹ ਤਾਂ ਹੁਣ ਤੁਸੀਂ ਵੀ ਤਾਂ ਸਾਰੇ ਜਾਣੇ ਹੁੱਬ ਕੇ ਦੱਸ ਦਿੰਦੇ ਹੋ ਵੀ ਸਾਡਾ ਝੋਨੇ ਦਾ ਝਾੜ ਇੰਨਾ ਨਿਕਲਿਆ, ਫਲਾਨਾ ਇੰਨਾ ਨਿਕਲਿਆ, ਕਣਕ ਸਾਡੀ ਇੰਨੇ ਕੁਆਂਟਲ ਦੀ ਹੋ ਗਈ, ਠੀਕ ਆ। ਤੂੜੀ ਦੀਆਂ ਟਰਾਲੀਆਂ ਦੱਸ ਦਿੰਦੇ ਆਪਾਂ, ਚਾਰ ਟਰਾਲੀਆਂ ਹੋ ਗਈਆਂ ਸਾਡੀਆਂ ਕਿੱਲੇ ਦੀ। ਤਾਂ ਇਹ ਤੋਂ ਇੱਕੋ ਹੀ ਚੀਜ਼ ਸਿੱਖੀ ਆ ਮੈਂ ਕਿ ਹੱਥ ਜੋੜ ਕੇ ਮਾਫੀ ਆ ਸਾਰੇ ਭਰਾਵਾਂ ਤੋਂ ਕਿ ਜੇ ਮੈਂ ਵੀ ਅੱਗੇ ਤੋਂ ਤਾਂ ਮੈਂ ਕਿਤੇ ਜਾਣ ਦਾ ਕੋਸ਼ਿਸ਼ ਹੀ ਨਹੀਂ ਕਰਨੀ ਵੀ ਕਿਤੇ ਮੈਂ ਜਾਵਾਂ, ਹਨਾ, ਕਿ ਪਹਿਲਾਂ ਹੀ ਠੋਕ ਕੇ ਜਵਾਬ ਦੇਵਾਂਗੇ। ਤੇ ਜੇ ਬਾਈ ਚਾਂਸ ਕਿਤੇ ਚਲੇ ਗਿਆ ਤਾਂ ਉੱਥੇ ਜਾ ਕੇ ਕੁਝ ਬੋਲਣਾ ਨਹੀਂ, ਚੁੱਪ ਚਪੀਤੇ ਜਾਵਾਂਗੇ, ਚੁੱਪ ਚਪੀਤੇ ਮੁੜ ਆਵਾਂਗੇ, ਠੀਕ ਨਹੀਂ? ਇਹ ਗੱਲ, ਇਹ ਇੱਕ ਸਿੱਖਿਆ ਲੜ ਬੰਨ੍ਹ ਲਈ, ਠੀਕ ਨਹੀਂ? ਤੇ ਹੁਣ ਇੱਕ ਵੀਰ ਦਾ ਥੋੜੇ ਦਿਨ ਹੋਏ ਆ ਮੈਨੂੰ ਫੋਨ ਆਇਆ, ਮੈਨੂੰ ਕਹਿੰਦਾ ਵੀਰੇ ਮੈਂ ਅਗਲੇ ਸਾਲ ਤੋਂ ਆਲੂ ਲਾਉਣ ਲੱਗਣੇ ਆ, ਮੈਨੂੰ ਸਲਾਹ ਦਿਵੋ। ਹੁਣ ਦੱਸੋ ਮੈਂ ਕੀ ਕਵਾਂ ਉਹਨੂੰ? ਸਲਾਹ ਨਾ ਦਵਾਂ? ਜਾਂ ਜਿਹੜੀਆਂ ਗੱਲਾਂ ਵੀਰੇ ਨੇ ਮੈਨੂੰ ਪੁੱਛੀਆਂ ਉਹ ਮੈਂ ਸੱਚ ਨਾ ਦੱਸਾਂ? ਜਿਹੜਾ ਜਿਹੜਾ ਚੀਜ਼ ਉਹਨੇ ਪੁੱਛਿਆ ਮੈਂ ਉਹ ਨਾ ਦੱਸਾਂ? ਠੀਕ ਆ ਜੀ। ਇਹ ਵੀਰੇ ਦਾ ਕਰਿਆ, ਜਿਹੜੇ ਵੀਰ ਨੇ ਮੈਨੂੰ ਪੁੱਛਿਆ ਆਲੂ ਲਾਉਣ ਦੇ ਲਈ, ਤੇ ਉਹਦੇ ਵਿੱਚ ਮੈਂ ਜੇ ਉਹਨੂੰ ਸਲਾਹ ਨਾ ਦਊਂਗਾ ਤਾਂ ਮੇਰੇ ਕਿੱਡੀ ਮਾੜੀ ਗੱਲ ਆ, ਠੀਕ ਨਹੀਂ? ਕਿੰਨਾ ਮਾੜਾ ਲੱਗੂ ਬੰਦੇ ਨੂੰ। ਤਾਂ ਸੋ ਇਸ ਕਰਕੇ ਵੀਰੇ ਮਾੜਾ ਮੋਟਾ ਨਾ ਦੇਖ ਕੇ ਕਰਿਆ ਕਰੋ ਕਿ ਬੰਦੇ ਨੇ, ਵੀਰੇ ਤੁਹਾਡੇ ਵਰਗਾ ਵਾਂ ਮੈਂ, ਜ਼ੀਰੋ ਆ, ਠੀਕ ਆ, ਕੁਝ ਨਹੀਂ ਹੈਗਾ, ਜ਼ੀਰੋ ਤੋਂ ਜ਼ੀਰੋ ਹੀ ਹੈਗੇ ਆ, ਜ਼ੀਰੋ ਹੀ ਰਹਿਣਾ ਹਮੇਸ਼ਾ, ਠੀਕ ਆ। ਇੱਥੇ ਥੱਲੇ ਧਰਤੀ ਤੇ ਰੇਂਗਣ ਵਾਲੇ ਆ, ਬਸ ਜ਼ੀਰੋ ਬੰਦੇ ਆ ਆਪਾਂ।
ਤੇ ਜ਼ੀਰੋ ਹੀ ਹੈਗੇ ਆ, ਜ਼ੀਰੋ ਹੀ ਰਹਿਣ ਦਾ ਕੋਸ਼ਿਸ਼ ਕਰਦੇ ਆ ਵੀ ਐਵੇਂ ਹੀ ਰਹੀਏ ਬਸ ਨਾਰਮਲ। ਤਾਂ ਸੋ ਸੌਰੀ, ਤੇ ਬਸ ਉਹ ਮੁੱਦੇ ਨੂੰ ਨਾ ਬੰਦ ਕਰ ਦਿਓ ਬਸ।